ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ Dukhi hirda man samjaona channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਆਹ ਮਿੱਟੀ ਜਿਹੜੀ ਆਪਣੀ ਪਈ ਸੀ, ਇਹ ਮਿੱਟੀ ਨੂੰ ਆਪਾਂ ਅੱਜ ਇੱਧਰ ਚੱਕ ਕੇ ਆ ਸਾਰੇ ਥਾਂ ਦੇ ਵਿੱਚ ਪਾ ਕੇ ਇੱਥੇ ਆਪਾਂ ਬਣਾ ਰਹੇ ਹਾਂ ਜੀ ਕਿਆਰੀ ਇੱਕ ਨਵੀਂ, ਜਿਹਦੇ ਵਿੱਚ ਹੁਣ ਆਪਾਂ ਨਵੀਂ ਸਬਜ਼ੀ ਭਿੰਡੀ, ਗਵਾਰੀ ਵਗੈਰਾ ਲਾਵਾਂਗੇ। ਲਓ ਜੀ, ਹੁਣ ਮੈਂ ਮਿੱਟੀ ਚੱਕ ਕੇ ਇੱਧਰ ਸਿੱਟਣ ਲੱਗਾ। ਪਹਿਲਾਂ ਮੁੰਡਾ ਗੁਰਲਾਬ ਆਪਣਾ ਲੱਗਾ ਸੀ, ਉਹ ਇੰਨਾ ਕੁ ਛੱਡ ਕੇ ਤੇ ਚਲਾ ਗਿਆ। ਹੁਣ ਮੈਂ ਚੱਕ ਕੇ ਸੁੱਟਾਂਗਾ।
ਇਹ ਇੰਨਾ ਗੰਦ ਨਿਕਲਿਆ। ਇੱਧਰ ਸਾਡੀਆਂ ਚਿੜੀਆਂ ਚ ਚੀਂ ਚੀਂ ਕਰਦੀਆਂ। ਆਹ ਦੇਖੋ, ਵਿੱਚ ਲੁਕੀਆਂ ਹੋਈਆਂ, ਵਿੱਚ ਖੇਡੀ ਜਾਂਦੀਆਂ। ਇਹ ਇਹਨਾਂ ਦਾ ਘਰ ਆ, ਇੱਥੋਂ ਅਸੀਂ ਚੁੱਕਣਾ ਨਹੀਂ, ਇਵੇਂ ਹੀ ਰਹਿਣ ਦੇਣਾ। ਉੱਧਰ ਚਿੜੀਆਂ ਮਸਾਂ ਆਉਣ ਲੱਗੀਆਂ, ਵਿਚਾਰੀਆਂ ਬੈਠੀਆਂ ਰਹਿੰਦੀਆਂ। ਉੱਥੋਂ ਅਸੀਂ ਕਦੇ ਨਹੀਂ ਲੱਕੜਾਂ। ਸਾਡੇ ਸਾਰੇ ਵਧੀਆ ਵਧੀਆ ਬਣਾਈ ਹੁਣ।
ਹਾਂਜੀ, ਵਧੀਆ ਵਧੀਆ ਹੀ ਬਣਾਵਾਂਗੇ।
ਚਾਰ ਚੁਫੇਰੇ
ਇਹ ਆਪਾਂ ਇੰਨੀ ਮਿੱਟੀ ਜਿੰਨੀ ਕੁ ਚੱਕ ਕੇ ਉਨੀ ਕੁ ਪਾਵਾਂਗੇ, ਕਿਉਂਕਿ ਉੱਧਰੋਂ ਮੀਂਹ ਪੈਂਦਾ, ਅੰਦਰ ਪਾਣੀ ਵੀ ਨਾ ਜਾਵੇ। ਇੱਧਰੋਂ ਥੋੜ੍ਹਾ ਜਿਹਾ ਨੀਵਾਂ ਰਵੇ ਆਸ ਪਾਸੇ।
ਇੱਥੇ ਉੱਥੋਂ ਇੱਟਾਂ ਪਈਆਂ ਸਾਡੀਆਂ ਉਸ ਬਰਾਂਡੇ ਵਿੱਚ, ਉਹ ਸਾਰੀਆਂ ਲਾ ਦੇਵਾਂਗੇ। ਅੱਜ ਆਪਣੀ ਬਾਬਾ ਨਹੀਂ ਆਈ ਹੈ ਨਾ, ਨਿੰਮੋ ਨਹੀਂ ਆਈ ਅੱਜ ਆਪਣੀ।
ਹਾਂ, ਅੱਜ ਉਹਨੂੰ ਸੱਦਣ ਗਏ ਸੀਗੇ, ਉਹ ਮੁੰਡੇ ਨੂੰ ਆਂਦੀ ਵੀ ਸਵੇਰੇ ਆਵਾਂਗੇ, ਅੱਜ ਮੇਰੇ ਕੋਲ ਟਾਈਮ ਹੈ ਨਹੀਂਗਾ। ਮੈਂ ਕਿਹਾ ਚੱਲ ਅੱਜ ਆਪਾਂ ਆਪ ਹੀ ਲੱਗ ਜਾਂਦੇ ਹਾਂ। ਇਹ ਸਾਰੀ ਮਿੱਟੀ ਦਾ ਅਗਲੇ ਪਾਸੇ ਨਹੀਂ ਪੈਣੀ ਗੀ, ਉੱਚਾ ਹੋ ਜਾਊਗਾ। ਬਾਕੀ ਮਿੱਟੀ ਆਪਾਂ ਉੱਧਰ ਨਾਲ ਨਾ ਲਾ ਦਈਏ ਉਸ ਸਾਈਡ ਤੇ।
ਨਹੀਂ ਜੀ, ਉੱਥੇ ਨਹੀਂ ਆਪਾਂ ਗਾਂਹ ਬਣਾਉਣੀ ਇੰਨੀ ਕਿਆਰੀ, ਉੱਥੇ ਮਿੱਟੀ ਨਹੀਂ ਪੈਣੀ।
ਉੱਧਰ ਅੱਛਾ, ਪਰਾਂ ਨੂੰ ਵੀ ਲਿਜਾਣੀ।
ਹਾਂਜੀ, ਇੱਥੋਂ ਤਾਂ ਹੀ ਆਪਾਂ ਬਣਾਉਂਦੇ ਆ।
ਨਾ ਉੱਚਾ ਹੋ ਜਾਣਾ ਇਹ। ਆਹ ਜਿਹੜੀ ਮਿੱਟੀ ਹੈ ਨਾ,
ਕਿੰਨੀ ਮਿੱਠੀ ਮਿੱਠੀ ਆਵਾਜ਼ ਲੱਗਦੀ ਇਹਨਾਂ ਦੀ।
ਨੇ ਨੀਂਦ ਇਹ ਮੀਂਹ ਪੈਂਦਾ ਵੇਖੋ ਆਹ ਸਾਰਾ, ਇਹਨੂੰ ਆਪਾਂ ਵਰਤ ਲਾਂਗੇ।
ਚੰਗੀ ਤਰ੍ਹਾਂ ਕੁੱਟ ਦਿਆ ਜੇ ਪੋਲੀ, ਫਿਰ ਚੂਹੇ ਹੋਣਗੇ।
ਨਹੀਂ ਕੁੱਟਾਂਗੇ ਹੁਣ।
ਇਹਦੇ ਵਿੱਚ ਜ਼ਿਆਦਾ ਹੀ ਥੋੜ੍ਹੀ ਜਿਹੀ ਮਿੱਟੀ ਸੱਟ, ਸਬਜ਼ੀ ਲਾਵਾਂਗੇ।
ਹਾਂਜੀ, ਕਿੰਨੀ ਕੁ ਜਗ੍ਹਾ ਬਣ ਗਈ?
ਹਾਂ ਜੀ, ਆਹ ਬਣ ਚੱਲੀ ਬਸ। ਇੱਧਰ ਆਪਾਂ ਮਿੱਟੀ ਹੌਲੀ ਹੌਲੀ ਇਹਨੂੰ ਲਿਆ ਕੇ ਇੱਕੋ ਜਿਹਾ ਬਣਾ ਦਿਆਂਗੇ, ਇਹਨੂੰ ਪੱਧਰ ਕਰ ਦਿਆਂਗੇ। ਫਿਰ ਇਹਦੇ ਵਿੱਚ ਜੋ ਕੁਛ ਲਾਉਣਾ ਆਪਾਂ ਲਾ ਦਿਆਂਗੇ।
ਵਾਹਵਾ ਜਗ੍ਹਾ ਬਣ ਗਈ ਹੈ ਨਾ?
ਹਾਂ, ਇੱਥੋਂ ਸੇਧ ਹੀ ਆਪਣੀ ਜਗ੍ਹਾ ਬਣਨੀ।
ਥੋੜ੍ਹਾ ਵਾਹਵਾ ਛੱਡੀ ਥਾਂ, ਵਾਹਵਾ ਨਾਲ ਨਾ ਲੈ ਜਾਈਂ।
ਇੰਨਾ ਥਾਂ ਛੱਡਣਾ ਪੈਣਾ।
ਹਾਂ ਹਾਂ, ਇੱਥੇ ਜ਼ਿਆਦਾ ਕਰਤਾ।
ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਮਿੱਟੀ ਪੱਧਰ ਹੀ ਕਰਨੀ ਹੈ।
ਤੇ ਮੈਨੂੰ ਤਾਂ ਲੱਗੀ ਭੁੱਖ।
ਖਾ ਲਓ, ਖਾ ਲਓ।
ਇਹਨਾਂ ਨੂੰ ਮੈਂ ਆਖਿਆ ਮੂੰਗਫਲੀ ਖਾਣੀ ਆ, ਇਹਨਾਂ ਨੇ ਸਮਝਿਆ ਕਿਤੇ ਵੀਡੀਓ ਬਣਦੀ ਪਈ ਆ। ਕਹਿੰਦਾ ਨਹੀਂ। ਮੈਂ ਕਿਹਾ ਵੀਡੀਓ ਨਹੀਂ ਬਣਦੀ ਪਈ। ਫਿਰ ਕਹਿੰਦਾ ਕੱਢ ਕੇ ਦੇ, ਖਾ ਲਾਂਗੇ। ਹਾਂ।
ਲਿਆਓ, ਖਾ ਲੈਨੇ ਆਂ।
ਹੁਣ ਖਾ ਲੈਂਦੇ, ਹੁਣ ਪਤਾ ਵੀਡੀਓ ਬਣਦੀ ਆ। ਆਹ ਦੇਖੋ, ਹੋਰ ਤਾਂ ਕੁਛ ਖਾਣ ਨੂੰ ਨਹੀਂ ਹੈਗਾ, ਭੁੱਖ ਲੱਗੀ ਸੀਗੀ। ਉੱਧਰੋਂ ਚਿੜੀਆਂ ਗੱਲਾਂ ਆ, ਕੱਪੜੇ ਡਿੱਗ ਗਏ ਥੱਲੇ। ਕੀ ਹੈ?
ਬਹੁਤ ਸਵਾਦ।
ਇਹ ਕੋਈ ਡਿਸ਼ ਬਣਾਈ ਆ? ਬਹੁਤ ਸਵਾਦ ਆ।
ਇਹ ਜਿਹੜਾ ਆਪਾਂ ਕੱਲ੍ਹ ਥਾਂ ਤਿਆਰ ਕੀਤਾ ਸੀਗਾ, ਇੱਧਰੋਂ ਮਿੱਟੀ ਆਪਾਂ ਟਿੱਬਾ ਜਿਹਾ ਚੱਕ ਕੇ ਖਿਲਾਰਿਆ ਸੀ, ਇੱਥੇ ਆਪਾਂ ਸਬਜ਼ੀ ਲਾਉਣ ਨੂੰ ਬਣਾਇਆ ਥਾਂ। ਉਹ ਅੱਜ ਆਪਣਾ ਤਕਰੀਬਨ ਥਾਂ ਬਿਲਕੁਲ ਪੱਧਰ ਹੋ ਗਿਆ, ਕਿਆਰੀ ਆਪਣੀ ਬਣ ਚੁੱਕੀ ਹੈ। ਹੁਣ ਆਪਾਂ ਇੱਥੇ ਭਿੰਡੀ ਤੇ ਗਵਾਰੀ ਬੀਜਣੀ ਆ। ਬਾਕੀ ਜਿੰਨਾ ਕੁ ਅਜੇ ਰਹਿ ਗਿਆ, ਉਹ ਵੀ ਆਪਾਂ ਚੰਗੀ ਤਰ੍ਹਾਂ ਪੱਧਰ ਕਰ ਦਿੰਨੇ ਇਹਨੂੰ। ਅੱਜ ਆਪਾਂ ਇਹਦੇ 'ਚ ਬੀਜਾਂਗੇ। ਇਹ ਅੱਜ ਆਪਣਾ ਗਵਾਰੀ ਦਾ ਇੱਧਰ ਆਪਾਂ ਹੁਣ ਤਿਆਰ ਆਪਣਾ ਹੋ ਚੱਲਿਆ ਜੀ, ਖੇਲੀ ਜਿਹੜੀ ਪੱਟਣ ਲੱਗੇ ਆਂ। ਆਹ ਕਿਆਰੀ ਆਪਣੀ ਗਵਾਰੀ ਦੀ ਬਣ ਜੂਗੀ। ਆਹ ਆਪਾਂ ਖੇਲੀਆਂ ਜਿਹੜੀਆਂ ਕੱਢੀਆਂ ਨੇ, ਇਹਨਾਂ ਦੇ ਉੱਤੇ ਆਪਾਂ ਭਿੰਡੀ ਲਾਵਾਂਗੇ। ਇਹ ਵੱਟਾਂ ਦੇ ਉੱਤੇ ਭਿੰਡੀ ਦੇ ਬੂਟੇ ਵਧੀਆ ਹੁੰਦੇ ਨੇ। ਇੱਧਰ ਜਿਹੜਾ ਪਲੇਨ ਆਪਾਂ ਛੱਡਿਆ, ਇਹਦੇ ਵਿੱਚ ਆਪਾਂ ਗਵਾਰੀ ਬੀਜ ਦਿਆਂਗੇ। ਬਸ ਇਹ ਆਪਣਾ ਜੀ ਥਾਂ ਤਿਆਰ ਹੀ ਹੈ, ਹੁਣ ਆਪਾਂ ਬਿਜਾਈ ਕਰਨੀ। ਇਹ ਗਵਾਰੀ ਦਾ ਬੀਜ ਹੈ, ਇਸ ਦੇ ਵਿੱਚ ਹੁਣ ਆਪਾਂ ਗਵਾਰੀ ਬੀਜਣ ਲੱਗੇ ਆਂ ਜੀ। ਆਹ ਵੇਖੋ, ਬਸ ਜੀ, ਹੁਣ ਆਪਾਂ ਛਿੱਟਾ ਦਿੰਨੇ ਆਂ ਗਵਾਰੀ ਦੇ ਬੀਜ ਦਾ। ਗਵਾਰੀ ਦੇ ਬੀਜ ਦਾ ਆਪਾਂ ਛਿੱਟਾ ਦੇ ਦਿੱਤਾ। ਹੁਣ ਇਹਨੂੰ ਉੱਪਰੋਂ ਆਪਾਂ ਥੋੜ੍ਹਾ ਥੋੜ੍ਹਾ ਗੋਡ ਦਿਆਂਗੇ ਤੇ ਇਹ ਆਪਣੀ ਗਵਾਰੀ ਦਾ ਬੀਜ ਫਿਰ ਪਾਣੀ ਲਾ ਕੇ ਤੇ ਹੋ ਜਾਵੇਗਾ ਜੀ। ਇੱਧਰ ਹੁਣ ਆਪਾਂ ਭਿੰਡੀ ਦੇ ਬੀਜ ਲਾਵਾਂਗੇ। ਇਹ ਭਿੰਡੀ ਦੇ ਬੀਜ ਨੇ। ਹੁਣ ਆਪਾਂ ਜਿਹੜੀਆਂ ਅੱਗੇ ਗਵਾਰੀ ਬੀਜ ਦਿੱਤੀ ਏ, ਹੁਣ ਆਪਾਂ ਇਹਨਾਂ ਖੇਲੀਆਂ ਦੇ ਵਿੱਚ ਭਿੰਡੀ ਦਾ ਇੱਕ ਇੱਕ ਦਾਣਾ ਲਾਵਾਂਗੇ। ਸੋ ਲਓ ਵੇਖੋ ਜੀ, ਹੁਣ ਆਪਾਂ ਲਾਉਣ ਲੱਗੇ ਆਂ। ਆਹ ਲਓ ਜੀ, ਭਿੰਡੀ ਲਾਉਣੇ ਆ ਇੱਕ ਇੱਕ ਦਾਣਾ ਕਰਕੇ। ਆਹ ਵੇਖੋ ਜੀ। ਹੁਣ ਆਪਾਂ ਇਹਦੇ ਚ ਭਿੰਡੀ ਤੇ ਗਵਾਰੀ ਬੀਜ ਦਿੱਤੀ। ਇਹਦੇ ਵਿੱਚ ਭਿੰਡੀ ਦੇ ਆਪਾਂ ਚੋਬੇ ਲਾ ਕੇ ਖੇਲੀਆਂ ਪਾਈਆਂ ਸੀ, ਪਾਣੀ ਲਾ ਤਾ। ਇੱਧਰ ਆਪਾਂ ਗਵਾਰੀ ਬੀਜ ਕੇ ਉਹਨੂੰ ਪਾਣੀ ਲਾ ਤਾ। ਹੁਣ ਆਪਣਾ ਇਹ ਕੰਮ ਮੁਕੰਮਲ ਹੋ ਗਿਆ। ਸੋ ਬਸ ਜੀ, ਇਹ ਆਪਣਾ ਕੰਮ ਸੀ, ਤਿਆਰ ਹੋ ਗਿਆ। ਸੋ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਨੂੰ।